ਬਠਿੰਡਾ ਸੀਟ ਤੇ ਮੁੱਖ ਮੰਤਰੀ ਮਾਨ ਨੇ ਝੋਕੀ ਪੂਰੀ ਤਾਕਤ। ਲਗਾਤਾਰ ਦੂਜੇ ਦਿਨ ਬੁਢਲਾਡਾ, ਮਾਨਸਾ, ਤਲਵੰਡੀ ਸਾਬੋ ਦੇ ਵਿੱਚ ਕੀਤੇ ਰੋਡ ਸ਼ੋਅ। ਗੁਰਮੀਤ ਖੁੱਡੀਆਂ ਦੇ ਲਈ ਜੁਟਾਇਆ ਸਮਰਥਨ। ਪ੍ਰਵਾਸੀਆਂ ਵਾਲੇ ਬਿਆਨ ਤੇ ਸੁਖਪਾਲ ਖਹਿਰਾ ਨੇ ਦਿੱਤੀ ਸਫਾਈ, ਕਿਹਾ ਪ੍ਰਵਾਸੀ ਆਉਣ, ਕੰਮ ਕਰਨ, ਪੈਸੇ ਕਮਾਉਣ, ਸਵਾਗਤ ਹੈ, ਪਰ ਪੰਜਾਬ 'ਚ ਪੱਕੇ ਤੌਰ ਤੇ ਵਸਣ ਦੇ ਲਈ ਹੋਣਾ ਚਾਹੀਦਾ ਹੈ ਕਾਨੂੰਨ। ਆਪਣਾ ਕਿਲਾ ਬਚਾਉਣ ਦੇ ਲਈ ਸੁਖਬੀਰ ਸਿੰਘ ਬਾਦਲ ਨੇ ਲਾਇਆ ਪੂਰਾ ਜ਼ੋਰ। ਪਾਰਟੀ ਉਮੀਦਵਾਰ ਬੌਬੀ ਮਾਨ ਦੇ ਲਈ ਮਲੋਟ ਤੇ ਅਬੋਹਰ ਦੇ ਵਿੱਚ ਕੀਤੇ ਚੋਣ ਜਲਸੇ। ਲੰਮੇ ਵਕਤ ਤੋਂ ਅਕਾਲੀ ਦਲ ਕੋਲ ਹੈ ਫਿਰੋਜ਼ਪੁਰ ਦੀ ਸੀਟ। ਪਟਿਆਲਾ 'ਚ ਪੀਐਮ ਮੋਦੀ ਦੀ ਰੈਲੀ ਨੂੰ ਲੈ ਕੇ ਵੱਡੇ ਪ੍ਰਬੰਧ। ਪੋਲੋ ਗਰਾਊਂਡ ਦੇ ਵਿੱਚ ਲਾਇਆ ਗਿਆ ਪੰਡਾਲ। ਪੀਐਮ ਦੀ ਫੇਰੀ ਨੂੰ ਲੈ ਕੇ ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ। ਕਿਸਾਨਾਂ ਵੱਲੋਂ ਪੀਐਮ ਨੂੰ ਸਵਾਲ ਕਰਨ ਦਾ ਐਲਾਨ। ਹਰਿਆਣਾ 'ਚ ਰਾਹੁਲ ਗਾਂਧੀ ਦਾ ਤਾਬੜਤੋੜ ਪ੍ਰਚਾਰ। ਸੋਨੀਪਤ, ਭਿਵਾਨੀ ਤੇ ਪੰਚਕੁਲਾ ਦੇ ਵਿੱਚ ਕੀਤੀਆਂ ਰੈਲੀਆਂ। ਕਿਹਾ ਕੇਂਦਰ 'ਚ ਸਰਕਾਰ ਆਉਣ ਤੇ ਕੂੜੇਦਾਨ ਦੇ ਵਿੱਚ ਸੁੱਟਾਂਗੇ ਅਗਨੀਵੀਰ ਸਕੀਮ, ਕਿਸਾਨਾਂ ਦਾ ਕਰਜ਼ ਵੀ ਕਰਾਂਗੇ ਮਾਫ। ਹਰਿਆਣਾ ਦੇ ਚੋਣ ਪਿੜ ਦੇ ਵਿੱਚ ਬੀਜੇਪੀ ਨੇ ਵੀ ਝੋਕੀ ਪੂਰੀ ਤਾਕਤ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਰਨਾਲ, ਕੁਰੂਕਸ਼ੇਤਰ ਤੇ ਭਿਵਾਨੀ ਦੇ ਵਿੱਚ ਉਮੀਦਵਾਰਾਂ ਦੇ ਲਈ ਜੁਟਾਇਆ ਸਮਰਥਨ। ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਸਾਧੇ ਨਿਸ਼ਾਨੇ। ਪੰਜਾਬ 'ਚ ਚੋਣ ਕਮਿਸ਼ਨ ਦਾ ਵੱਡਾ ਐਕਸ਼ਨ। ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੂੰ ਹਟਾਇਆ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਕੁਲਦੀਪ ਚਹਿਲ ਦਾ ਵੀ ਤਬਾਦਲਾ। ਮੁੱਖ ਸਕੱਤਰ ਤੋਂ ਦੋਹਾਂ ਅਹੁਦਿਆਂ ਦੇ ਲਈ ਮੰਗਿਆ ਤਿੰਨ ਤਿੰਨ ਨਾਵਾਂ ਦਾ ਪੈਨਲ। ਸ਼ੰਭੂ ਬਾਰਡਰ ਤੇ ਅੰਦੋਲਨ ਦੇ 100 ਦਿਨ ਪੂਰੇ ਹੋਣ ਤੇ ਕਿਸਾਨਾਂ ਨੇ ਕੀਤਾ ਸ਼ਕਤੀ ਪ੍ਰਦਰਸ਼ਨ। ਵੱਡੀ ਗਿਣਤੀ ਵਿੱਚ ਇਕੱਠੇ ਹੋਏ ਕਿਸਾਨ, ਕਿਹਾ ਜਦੋਂ ਤੱਕ ਮੰਗਾਂ ਨਹੀਂ ਹੁੰਦੀਆਂ ਪੂਰੀਆਂ ਚੱਲਦਾ ਰਹੇਗਾ ਅੰਦੋਲਨ।
ਫਤਿਹਗੜ੍ਹ ਸਾਹਿਬ ਦੀ ਇਤਿਹਾਸਿਕ ਧਰਤੀ ਤੇ ਸਿਵਲ ਹਸਪਤਾਲ ਦੇ ਨੇੜੇ news18 punjab ਦਾ ਮੈਗਾ ਸ਼ੋਅ ਤਾਕੜ ਵਰਸਸ ਤਾਕੜ 2.0, ਅੱਜ ਰਾਤ 8 ਵਜੇ ਲਾਈਵ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ 24 ਦੇ ਚੈਂਪੀਅਨ ਦੀ। ਪੰਜਾਬ ਦੇ ਵਿੱਚ VOTING ਦੇ ਲਈ ਕੁਝ ਹੀ ਦਿਨ ਦਾ ਇੰਤਜ਼ਾਰ ਬਾਕੀ ਹੈ ਤੇ ਇਸ ਦੇ ਵਿਚਾਲੇ ਹਰ ਪਾਰਟੀ ਦੇ ਵੱਲੋਂ ਪੂਰੀ ਵਾਹ ਲਗਾਈ ਜਾ ਰਹੀ ਹੈ। ਤਾਂ ਵੱਖ-ਵੱਖ ਸਿਆਸੀ ਧਿਰਾਂ ਦੇ ਲਈ ਬਠਿੰਡਾ ਸੀਟ ਵੀ ਵੱਕਾਰ ਦਾ ਸਵਾਲ ਬਣੀ ਹੋਈ ਹੈ। ਮੁੱਖ ਮੰਤਰੀ ਮਾਨ ਦੇ ਵੱਲੋਂ ਲਗਾਤਾਰ ਦੂਜੇ ਦਿਨ ਪ੍ਰਚਾਰ ਕੀਤਾ ਗਿਆ। ਮੌੜ, ਮਾਨਸਾ, ਬੁਢਲਾਡਾ ਤੇ ਤਲਵੰਡੀ ਸਾਬੋ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਰੋਡ ਸ਼ੋਅ ਕੱਢੇ ਗਏ ਤੇ ਗੁਰਮੀਤ ਸਿੰਘ ਖੁੱਡੀਆਂ ਦੇ ਲਈ ਸਮਰਥਨ ਜਤਾਇਆ ਹੈ। ਬਾਦਲ ਪਰਿਵਾਰ ਨੂੰ ਲੈ ਕੇ ਵੀ ਮੁੜ ਤੋਂ ਮੁੱਖ ਮੰਤਰੀ ਮਾਨ ਦੇ ਵੱਲੋਂ ਕਿੱਕਲੀ ਸੁਣਾਈ ਗਈ। ਤੁਹਾਨੂੰ ਇਹ ਚਾਰ ਤਸਵੀਰਾਂ ਵਿਖਾ ਰਹੇ ਹਾਂ। ਬੁਢਲਾਡਾ, ਮਾਨਸਾ, ਮੌੜ ਮੰਡੀ ਤੇ ਤਲਵੰਡੀ ਸਾਬੋ ਦੀਆਂ ਚਾਰ ਤਸਵੀਰਾਂ ਨੇ। ਬਠਿੰਡਾ ਸੀਟ ਨੂੰ ਲੈ ਕੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਆਪ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ, ਰੋਡ ਸ਼ੋਅ ਕੱਢਿਆ ਗਿਆ ਤੇ ਇਸ ਦੌਰਾਨ ਬਾਦਲ ਪਰਿਵਾਰ ਨੂੰ ਲੈ ਕੇ ਮੁੜ ਮੁੱਖ ਮੰਤਰੀ ਮਾਨ ਦੇ ਵੱਲੋਂ ਕਿੱਕਲੀ ਵੀ ਸੁਣਾਈ ਗਈ।
ਸੋ ਮੁੱਖ ਮੰਤਰੀ ਮਾਨ ਦੇ ਵੱਲੋਂ ਲਗਾਤਾਰ ਤਾਬੜਤੋੜ ਪ੍ਰਚਾਰ ਕੀਤਾ ਜਾ ਰਿਹਾ, ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪੂਰੀ ਤਾਕਤ ਝੋਕੀ ਜਾ ਰਹੀ ਹੈ। ਤੁਹਾਨੂੰ ਅਲੱਗ-ਅਲੱਗ ਇਹ ਤਸਵੀਰਾਂ ਵਿਖਾ ਰਹੇ ਹਾਂ, ਬੁਢਲਾਡਾ, ਮੌੜ ਮੰਡੀ, ਮਾਨਸਾ ਤੇ ਤਲਵੰਡੀ ਸਾਬੋ ਦੀਆਂ, ਜਿੱਥੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਚੋਣ ਪ੍ਰਚਾਰ ਕੀਤਾ ਗਿਆ। ਆਪਣੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਦੇ ਲਈ ਸਮਰਥਨ ਜੁਟਾਇਆ ਗਿਆ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਆਪ ਵਰਕਰ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਪਾਰਟੀ ਦੇ ਝੰਡੇ ਫੜੇ ਹੋਏ ਨੇ ਤੇ ਲਗਾਤਾਰ ਮੁੱਖ ਮੰਤਰੀ ਮਾਨ ਗਰਾਊਂਡ ਜ਼ੀਰੋ ਤੇ ਪਹੁੰਚ ਕੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਇਸ ਤਰੀਕੇ ਦੇ ਨਾਲ ਪ੍ਰਚਾਰ ਕਰ ਰਹੇ ਨੇ।
ਫਿਰ ਕੰਮ ਹੋਇਆ ਇੱਕ, ਬਿਜਲੀ ਦੇ ਬਿੱਲ ਜਿਹੜੇ 90% ਬਿਜਲੀ ਦੇ ਬਿੱਲ ਜ਼ੀਰੋ। ਜਦੋਂ ਫਿਰ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ, ਤੁਸੀਂ ਕਾਂਗਰਸ ਤੇ ਅਕਾਲੀ ਨੂੰ ਜ਼ੀਰੋ ਨਹੀਂ ਕਰ ਸਕਦੇ? ਤੁਸੀਂ ਉਹਨਾਂ ਨੂੰ ਜ਼ੀਰੋ ਕਰ ਦਿਓ। ਬੜਾ ਵਧੀਆ ਮੌਕਾ ਹੈ ਧੰਨਵਾਦ ਕਰਨ ਦਾ ਵੀ ਭਗਵੰਤ ਮਾਨਾ ਤੇਰਾ ਧੰਨਵਾਦ, ਤੈਂ ਬਿਜਲੀ ਦਾ ਬਿੱਲ ਜ਼ੀਰੋ ਕੀਤਾ ਸੀ, ਇਹ ਦੋਨੇ ਜ਼ੀਰੋ ਕਰਤੇ। ਔਰ ਜਦੋਂ ਵੋਟ ਪਾਉਣ ਜਾਓਗੇ, ਬਿਜਲੀ ਦੇ ਬਿੱਲ ਵਾਲੀਆਂ ਜ਼ੀਰੋਆਂ ਪੜ੍ਹ ਕੇ ਜਾਇਓ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ, ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਐ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਐ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ।
ਤਾਂ ਉਧਰ ਵੱਕਾਰ ਦੀ ਇੱਕ ਲੜਾਈ ਸੁਖਬੀਰ ਸਿੰਘ ਬਾਦਲ ਵੀ ਲੜ ਰਹੇ ਨੇ। ਮਜ਼ਬੂਤ ਕਿੱਲਾ ਬਚਾਉਣ ਦੀ ਅਕਾਲੀ ਦਲ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਸੀਟ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੂਰੀ ਤਾਕਤ ਝੋਕੀ ਜਾ ਰਹੀ ਹੈ। ਅਬੋਹਰ ਤੇ ਮਲੋਟ ਦੇ ਵਿੱਚ ਚੋਣ ਜਲਸੇ ਕੀਤੇ ਗਏ। ਪਾਰਟੀ ਉਮੀਦਵਾਰ ਬੌਬੀ ਮਾਨ ਦੇ ਲਈ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸਮਰਥਨ ਮੰਗਿਆ ਗਿਆ। ਲੰਮੇ ਵਕਤ ਤੋਂ ਅਕਾਲੀ ਦਲ ਦੇ ਕੋਲ ਦਰਅਸਲ ਇਹ ਫਿਰੋਜ਼ਪੁਰ ਸੀਟ ਹੈ। ਜਦੋਂ ਸ਼ੇਰ ਸਿੰਘ ਘੁਬਾਇਆ ਅਕਾਲੀ ਦਲ ਦਾ ਹਿੱਸਾ ਸਨ ਤਾਂ ਲਗਾਤਾਰ ਸ਼ੇਰ ਸਿੰਘ ਘੁਬਾਇਆ ਇਸ ਸੀਟ ਤੋਂ ਜਿੱਤਦੇ ਆਏ ਨੇ। 2019 ਦੇ ਵਿੱਚ ਸੁਖਬੀਰ ਸਿੰਘ ਬਾਦਲ ਇੱਥੋਂ ਐਮਪੀ ਚੁਣੇ ਗਏ, ਜਿੱਤਣ ਦੇ ਵਿੱਚ ਕਾਮਯਾਬ ਰਹੇ। ਹਾਲਾਂਕਿ ਇਸ ਵਾਰ ਖੁਦ ਸੁਖਬੀਰ ਸਿੰਘ ਬਾਦਲ ਲੋਕ ਸਭਾ ਚੋਣਾਂ ਨਹੀਂ ਲੜ ਰਹੇ। ਫਿਰੋਜ਼ਪੁਰ ਤੋਂ ਬੌਬੀ ਮਾਨ ਨੂੰ ਜਿਹੜਾ ਕਿ ਅਕਾਲੀ ਦਲ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਲਗਾਤਾਰ ਉਹਨਾਂ ਦੇ ਹੱਕ ਦੇ ਵਿੱਚ ਸੁਖਬੀਰ ਸਿੰਘ ਬਾਦਲ ਚੋਣ ਪ੍ਰਚਾਰ ਕਰ ਰਹੇ ਤੇ ਲੰਬੇ ਸਮੇਂ ਤੋਂ ਜਿਹੜਾ ਮਜ਼ਬੂਤ ਕਿਲ੍ਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਫਿਰੋਜ਼ਪੁਰ ਸੀਟ, ਉਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਜੋ ਕਿ ਕੀਤੀਆਂ ਜਾ ਰਹੀਆਂ ਨੇ।
ਪਰ ਫਿਰ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੌਬੀ ਮਾਨ ਜੀ ਮੇਰੇ ਭਰਾ ਹੈ, ਇੱਧਰ ਹੈਰੀ ਵੀ ਮੇਰੇ ਭਰਾ ਵਾਂਗੂ, ਅਸੀਂ ਟੀਮ ਵਧੀਆ। ਦੇਖੋ, ਤੁਸੀਂ ਇਹਨਾਂ ਨੂੰ ਜਿਤਾ ਦਿਓ, ਸਮਝ ਲਓ ਤੁਸੀਂ ਮੈਨੂੰ ਵੋਟਾਂ ਪਾਈਆਂ। ਮੈਂ ਤੁਹਾਡੇ ਨਾਲ ਵਚਨ ਜੋ ਦਿੱਤਾ ਸੀ ਮੈਂ ਉਹ ਨਿਭਾ ਕੇ ਦਿਖਾਊਂਗਾ ਤੁਹਾਨੂੰ। ਅੱਜ ਤੱਕ ਮੇਰੀ ਅਸੂਲ ਹੈ, ਅੱਜ ਤੱਕ ਜੋ ਵੀ ਮੈਂ ਅੱਜ ਤੱਕ ਕਿਹਾ ਮੈਂ ਪੂਰਾ ਕੀਤਾ, ਮੈਂ ਕਿਤੇ ਪਿੱਛੇ ਨਹੀਂ ਹਟਦਾ। ਮੈਂ ਇੰਨਾ ਹੀ ਬੇਨਤੀ ਕਰਦਾ, ਅਕਾਲੀ ਦਲ ਨੂੰ ਜਿਤਾ ਕੇ ਸਰਕਾਰ ਬਣਾ ਦਿਓ, ਤੁਸੀਂ ਚਿੰਤਾ ਲਾ ਦਿਓਗੇ।
ਤਾਂ ਹੁਣ ਗੱਲ ਕਰਾਂਗੇ ਖਹਿਰਾ ਦੇ ਬਿਆਨ ਵਾਲੇ ਵਿਵਾਦ ਦੀ। ਜਦੋਂ ਸੁਖਪਾਲ ਸਿੰਘ ਖਹਿਰਾ ਦੇ ਬਿਆਨ ਦੀ ਪੂਰੇ ਦੇਸ਼ ਦੇ ਵਿੱਚ ਗੂੰਜ ਹੈ ਤਾਂ ਖਹਿਰਾ ਨੇ ਮੁੜ ਸਫਾਈ ਦਿੱਤੀ ਹੈ ਤੇ ਸਪਸ਼ਟ ਕੀਤਾ ਹੈ ਕਿ ਪ੍ਰਵਾਸੀਆਂ ਦੇ ਖਿਲਾਫ ਨਹੀਂ ਹਾਂ, ਪਰ ਜੇ ਪੰਜਾਬ ਦੇ ਵਿੱਚ ਵਸਣਾ ਹੈ ਤਾਂ ਉਸ ਵਾਸਤੇ ਕਾਨੂੰਨ ਹੋਣਾ ਚਾਹੀਦਾ ਹੈ।
ਹਿਮਾਚਲ ਦੀ ਤਰਜ਼ ਤੇ ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਜ਼ਮੀਨ ਨਾ ਲੈ ਸਕੇ, ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਵੋਟਰ ਨਾ ਬਣ ਸਕੇ, ਕੋਈ ਵੀ ਗੈਰ ਪੰਜਾਬੀ ਆਣ ਕੇ ਸਰਕਾਰੀ ਸਾਡੀ ਨੌਕਰੀ ਨਾ ਲੈ ਸਕੇ।
ਸੁਖਪਾਲ ਖਹਿਰਾ ਨੇ ਜਦੋਂ ਪ੍ਰਵਾਸੀਆਂ ਤੇ ਇਹ ਬਿਆਨ ਦਿੱਤਾ ਤਾਂ ਇਸ ਦੀ ਗੂੰਜ ਪੂਰੇ ਦੇਸ਼ ਦੇ ਵਿੱਚ ਪਹੁੰਚੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਬਿਆਨ ਦੇ ਬਹਾਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ। ਤਾਂ ਹੁਣ ਸੁਖਪਾਲ ਖਹਿਰਾ ਨੇ ਜਿੱਥੇ ਮੁੜ ਸਫਾਈ ਦਿੱਤੀ ਹੈ, ਉੱਥੇ ਕਾਨੂੰਨ ਵਾਲੀ ਮੰਗ ਤੇ ਕਾਇਮ ਨਜ਼ਰ ਆ ਰਹੇ ਨੇ। ਖਹਿਰਾ ਨੇ ਕਿਹਾ ਕਿ ਅਸੀਂ ਪ੍ਰਵਾਸੀਆਂ ਦੇ ਖਿਲਾਫ ਨਹੀਂ ਹਾਂ, ਪ੍ਰਵਾਸੀ ਆਉਣ, ਕੰਮ ਕਰਨ, ਪੈਸੇ ਕਮਾਉਣ ਸਵਾਗਤ ਹੈ, ਪਰ ਜੇ ਪੰਜਾਬ ਦੇ ਵਿੱਚ ਵਸਣਾ ਹੈ, ਜ਼ਮੀਨ ਖਰੀਦਣੀ ਹੈ ਤਾਂ ਇਸ ਵਾਸਤੇ ਹਿਮਾਚਲ, ਗੁਜਰਾਤ ਦੀ ਤਰਜ਼ ਤੇ ਕਾਨੂੰਨ ਬਣਨਾ ਚਾਹੀਦਾ ਹੈ।
मैंने कभी भी नहीं कहा कि गैर पंजाबी यहाँ पर ना आए, वो आए प्लीज, काम करें, मेहनत करें, पैसे कमाएं, परिवार पालें। और जो जहां तक पक्के रेजिडेंट बनने की है तो हिमाचल ने लॉ क्यों बनाया है, उत्तराखंड ने क्यों लॉ बनाया है? कनाडा, अमेरिका बिना शर्त आपको जाने देता है? पासपोर्ट चाहिए, वीजा चाहिए, पीआर लेनी है तो कागज पूरे करो, 25-30 लाख रुपया जमा करवा सकते, तो यही तो हम बोल रहे हैं, you are welcome to work in Punjab. अगर आप परमानेंटली यहाँ रहने चाहते हैं, प्लीज आए।
ਹੁਣ ਤੁਹਾਨੂੰ ਵਿਸਤਾਰ ਦੇ ਨਾਲ ਸੁਣਾਉਂਦੇ ਹਾਂ ਕਿ ਇਸ ਐਪੀਸੋਡ ਦੀ ਸ਼ੁਰੂਆਤ ਕਿਵੇਂ ਹੋਈ। ਪਹਿਲਾਂ ਖਹਿਰਾ ਨੇ ਕੀ ਕਿਹਾ ਤੇ ਫਿਰ ਪ੍ਰਧਾਨ ਮੰਤਰੀ ਨੇ ਕਿਵੇਂ ਨਿਸ਼ਾਨਾ ਸਾਧਿਆ।
ਮੈਂ ਕਹਿ ਰਿਹਾ ਕਿ ਹਿਮਾਚਲ ਪ੍ਰਦੇਸ਼ ਵਿੱਚ ਇੱਕ ਲਾਅ ਆ, ਉਹਦੀ ਤਰਜ਼ ਤੇ ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਜ਼ਮੀਨ ਨਾ ਲੈ ਸਕੇ, ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਵੋਟਰ ਨਾ ਬਣ ਸਕੇ, ਕੋਈ ਵੀ ਗੈਰ ਪੰਜਾਬੀ ਆਣ ਕੇ ਸਰਕਾਰੀ ਸਾਡੀ ਨੌਕਰੀ ਨਾ ਲੈ ਸਕੇ।
पंजाब के कांग्रेस के नेता कहते हैं कि बिहार के लोगों को पंजाब में बहिष्कार करना चाहिए। बिहार के लोगों के लिए इतनी नफरत।
वहाँ पर ना तो जमीन ले सकता है, ना नौकरी ले सकता है, ना वोटर बन सकता है। और ये कानून प्राइम मिनिस्टर साहब की अपनी स्टेट गुजरात में भी है और अब बीजेपी ने ये कानून उत्तराखंड में भी बनाया है। तो पंजाब अगर अपनी डेमोग्राफिक सिचुएशन को, आबादी के संतुलन को बचाना चाहता है और अगर ये कानून बनाएंगे हम, तो इसमें क्या बुरी बात है?
ਹਾਲਾਂਕਿ ਕਾਂਗਰਸ ਖਹਿਰਾ ਦੇ ਬਿਆਨ ਤੋਂ ਕਿਨਾਰਾ ਕਰ ਚੁੱਕੀ ਹੈ। ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਇਸ ਨੂੰ ਖਹਿਰਾ ਦਾ ਨਿੱਜੀ ਬਿਆਨ ਦੱਸ ਚੁੱਕੇ ਨੇ, ਪਰ ਇਸ ਤੇ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। Bureau report, news 18 Punjab. ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਬੀਜੇਪੀ ਦੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀਰਵਾਰ ਨੂੰ 2 ਦਿਨਾਂ ਦੇ ਪੰਜਾਬ ਦੌਰੇ ਤੇ ਆ ਰਹੇ ਨੇ। ਇਸ ਦੌਰਾਨ ਉਹ ਪਟਿਆਲਾ, ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਚੋਣ ਰੈਲੀਆਂ ਕਰਨਗੇ। ਬੀਜੇਪੀ ਪੰਜਾਬ ਦੇ ਵੱਲੋਂ ਪੀਐਮ ਦੇ ਚੋਣ ਪ੍ਰਚਾਰ ਦੇ ਲਈ ਪਹਿਲੀ ਰੈਲੀ ਪਟਿਆਲਾ ਦੇ ਵਿੱਚ ਰੱਖੀ ਗਈ ਹੈ। ਤਿਆਰੀਆਂ ਜ਼ੋਰਾਂ ਤੇ, ਚੱਪੇ ਚੱਪੇ ਤੇ ਪੁਲਿਸ ਦੇ ਸੁਰੱਖਿਆ ਪ੍ਰਬੰਧ, 1 ਲੱਖ ਤੋਂ ਵੱਧ ਲੋਕਾਂ ਦੇ ਲਈ ਤਿਆਰ ਪੰਡਾਲ। ਤਸਵੀਰਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੇ ਲਈ ਚੋਣ ਪ੍ਰਚਾਰ ਦੇ ਆਗਾਜ਼ ਦੀਆਂ। ਵੀਰਵਾਰ ਨੂੰ ਪੀਐਮ ਮੋਦੀ ਪਟਿਆਲਾ ਦੀ ਪੋਲੋ ਗਰਾਊਂਡ ਦੇ ਵਿੱਚ ਫਤਿਹ ਰੈਲੀ ਨੂੰ ਸੰਬੋਧਨ ਕਰਨਗੇ। ਪੀਐਮ ਭਾਜਪਾ ਉਮੀਦਵਾਰ ਪਰਨੀਤ ਕੌਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ੍ਹ ਨੂੰ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਭਾਜਪਾ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦੇ ਹੱਕ ਦੇ ਵਿੱਚ ਇੱਕ ਵਿਸ਼ਾਲ ਚੋਣ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਆ ਰਹੇ ਨੇ। ਮੈਂ ਉਸ ਜਗ੍ਹਾ ਦੇ ਉੱਪਰ ਮੌਜੂਦ ਹਾਂ ਜਿੱਥੇ ਪ੍ਰਧਾਨ ਮੰਤਰੀ ਦੁਪਹਿਰ 2 ਵਜੇ ਰੈਲੀ ਨੂੰ ਸੰਬੋਧਨ ਕਰਨ ਦੇ ਲਈ ਪੁੱਜਣਗੇ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਜਿਹੜੀ ਸੁਰੱਖਿਆ ਪ੍ਰਬੰਧ ਨੇ ਉਹ ਬਹੁਤ ਜ਼ਿਆਦਾ ਸਖਤ ਕੀਤੇ ਗਏ ਨੇ। ਉਹ ਰੈਲੀ ਦੀ ਜਗ੍ਹਾ ਹੈਗੀ ਜਿੱਥੇ ਕਿ ਹਜ਼ਾਰਾਂ ਕੁਰਸੀਆਂ ਲਗਾਈਆਂ ਗਈਆਂ ਨੇ ਤੇ ਪਿੱਛੇ ਉਹ ਸਟੇਜ ਹੈ ਜਿਹਦਾ ਨਿਰਮਾਣ ਕੀਤਾ ਜਾ ਰਿਹਾ ਸੀ, ਉਸ ਦੇ ਆਲੇ ਦੁਆਲੇ ਭਾਰੀ ਸੰਖਿਆ ਦੇ ਵਿੱਚ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਤਾਇਨਾਤ ਕੀਤੇ ਗਏ ਨੇ।
ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਵੀ ਰੈਲੀ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਲਿਆ। ਪੀਐਮ ਦੀ ਰੈਲੀ ਨੂੰ ਲੈ ਕੇ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵਿਸ਼ੇਸ਼ ਰੂਟ ਪਲਾਨ ਬਣਾਇਆ ਗਿਆ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਸ਼ਹਿਰ ਦੇ ਵਿੱਚ ਹੈਵੀ ਟ੍ਰੈਫਿਕ ਤੇ ਮੁਕੰਮਲ ਤੌਰ ਤੇ ਪਾਬੰਦੀ ਲਾ ਦਿੱਤੀ ਹੈ। ਇਸ ਦੇ ਨਾਲ ਹੀ ਕਿਸਾਨਾਂ ਵੱਲੋਂ ਵਿਰੋਧ ਕਰਨ ਦੇ ਐਲਾਨ ਨੂੰ ਲੈ ਕੇ ਪੁਲਿਸ ਨੇ ਖਾਸ ਇੰਤਜ਼ਾਮ ਕੀਤੇ ਨੇ। ਦਰਅਸਲ ਪਿਛਲੀ ਵਾਰ ਵਿਧਾਨ ਸਭਾ ਚੋਣਾਂ ਵੇਲੇ ਪੀਐਮ ਦੇ ਪੰਜਾਬ ਦੌਰੇ ਦੌਰਾਨ ਕਿਸਾਨਾਂ ਨੇ ਫਿਰੋਜ਼ਪੁਰ ਦੇ ਵਿੱਚ ਉਹਨਾਂ ਦਾ ਕਾਫਲਾ ਰੋਕ ਲਿਆ ਸੀ। ਉਸੇ ਘਟਨਾ ਤੋਂ ਐਤਕੀ ਪੁਲਿਸ ਸਬਕ ਲੈਂਦੀ ਹੋਈ ਦਿਖਾਈ ਦੇ ਰਹੀ ਹੈ।
ਮੇਰੇ ਖਿਆਲ ਬਣਦਾ ਨਹੀਂ ਕਿ ਪ੍ਰਸ਼ਾਸਨ ਦਾ, ਜਾਂ ਤਾਂ ਅਸੀਂ ਵੀ ਰੈਲੀ ਹੋਣ ਨਹੀਂ ਦੇਣੀ ਹੈਗੀ, ਜਾਂ ਸਾਡਾ ਇਹ ਇਰਾਦਾ ਹੋਵੇ ਵੀ ਕੋਈ ਰੈਲੀ ਵਿੱਚ ਵੜ ਕੇ ਕੁਝ ਕਰਨਾ ਨਾ ਕਰਨ ਉਹ ਰੈਲੀ।
ਹਾਂ। ਹੂੰ ਹੂੰ
ਸਾਡਾ ਤਾਂ ਇੰਨਾ ਹੀ ਆ ਵੀ ਸਾਨੂੰ ਬਹਾਲ ਕੇ ਆਹਮੋ ਸਾਹਮਣੇ ਸਵਾਲ ਜਵਾਬ ਕਰਾ ਲਏ ਨੇ। ਅਸੀਂ ਤਾਂ ਕਹਿੰਦੇ ਸ਼ੀਸ਼ੇ ਦੀ ਕੰਧ ਵੀ ਕੱਢ ਲਓ ਵਿੱਚ, ਕੱਢਣੀ ਹੈ।
ਹੂੰ ਹੂੰ ਹੂੰ
ਤੇ ਇਹ ਉਹੀ ਸਵਾਲ ਨੇ ਸਾਡੇ ਜਿਹੜੇ ਮੋਰਚੇ ਦੇ ਸਵਾਲ ਨੇ। ਹੁਣ ਦੇਖਦੇ ਪ੍ਰਸ਼ਾਸਨ ਕੀ ਕਹਿੰਦਾ। ਸਾਡਾ ਮਕਸਦ ਹੈਗਾ ਵੀ ਪ੍ਰਧਾਨ ਮੰਤਰੀ ਜੀ ਸਾਡੇ ਸਵਾਲਾਂ ਦੇ ਜਵਾਬ ਦੇਣ, ਕਿਉਂਕਿ ਉਹਨਾਂ ਨਾਲ ਹੀ ਸਾਰਾ ਸੰਕਟ ਜੁੜਿਆ ਹੋਇਆ ਖੇਤੀ ਦਾ।
ਉੱਥੇ ਪ੍ਰਧਾਨ ਮੰਤਰੀ ਦੀ ਰੈਲੀ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਸਵਾਲ ਚੁੱਕਦਿਆਂ ਪੁੱਛਿਆ ਕਿ ਕਿਸਾਨਾਂ ਵਾਸਤੇ ਦਿੱਲੀ ਦੇ ਰਸਤੇ ਕਿਉਂ ਬੰਦ ਕੀਤੇ ਗਏ ਨੇ।
ਦੇਖੋ ਜੀ, ਪੰਜਾਬੀ ਆ, ਜੀ ਆਇਆਂ ਕਹਿੰਦੇ ਆ, ਬਟ ਉਹਨਾਂ ਨੂੰ ਦੱਸਣਾ ਪਏਗਾ ਵੀ ਦਿੱਲੀ ਦੇ ਰਸਤੇ ਕਿਉਂ ਬੰਦ ਆ ਜੀ। ਠੀਕ ਹੈ ਜੀ, ਮੈਂ ਵੀ ਇੱਕ ਮਿਨਿਸਟਰ ਹਾਂ ਜੀ, ਮੈਂ ਵੀ ਜਾਣਾ ਹੁੰਦਾ, ਪਿੰਡਾਂ 'ਚ ਤੁਰੇ ਫਿਰਦੇ ਆ ਘੁੰਮ ਫਿਰ ਕੇ। ਜੀਟੀ ਰੋਡ 3 ਮਹੀਨੇ ਤੋਂ ਬੰਦ ਹੈ। ਟਰੈਕ ਤਾਂ ਚੱਲ ਕੱਲ੍ਹ ਕਿਸਾਨਾਂ ਨੇ ਚੱਕ ਲਿਆ ਆਪਣੇ ਆਪ, ਉਹਨਾਂ ਦਾ ਧੰਨਵਾਦ ਕਰਦੇ ਆ। ਮੋਦੀ ਜੀ ਨੇ ਕੀ ਕੋਸ਼ਿਸ਼ ਕੀਤੀ ਹੈ ਜੀ ਕਿ ਇਹ ਕਿਹੜਾ ਕਾਨੂੰਨ ਹੈ ਜੀ ਜਿਹੜਾ ਕਿਸਾਨ ਮਤਲਬ ਕਹਿੰਦਾ ਵੀ ਕਿਸਾਨ ਦਿੱਲੀ ਨਹੀਂ ਜਾ ਸਕਦੇ ਜਾਂ ਪ੍ਰੋਟੈਸਟ ਨਹੀਂ ਕਰ ਸਕਦੇ?
ਪੀਐਮ ਦੀ ਰੈਲੀ ਦੇ ਵਿੱਚ 1 ਲੱਖ ਦੇ ਕਰੀਬ ਲੋਕਾਂ ਦੇ ਪਹੁੰਚਣ ਦੀ ਉਮੀਦ ਜਤਾਈ ਜਾ ਰਹੀ ਹੈ। ਪਟਿਆਲਾ ਰੈਲੀ ਤੋਂ ਬਾਅਦ ਸ਼ੁੱਕਰਵਾਰ ਨੂੰ ਮੋਦੀ ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਚੁਣਾਵੀ ਜਨਸਭਾ ਨੂੰ ਸੰਬੋਧਿਤ ਕਰਨਗੇ। ਪਟਿਆਲਾ ਤੋਂ ਮਨੋਜ ਸ਼ਰਮਾ, news18 punjab. ਤਾਂ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਨੂੰ ਲੈ ਕੇ ਸਰਵਣ ਸਿੰਘ ਪੰਧੇਰ ਦਾ ਬਿਆਨ ਵੀ ਆਇਆ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਪੀਐਮ ਦੀ ਰੈਲੀ ਤੇ ਕੋਈ ਵੀ ਇਤਰਾਜ਼ ਨਹੀਂ ਹੈ, ਅਸੀਂ ਪੀਐਮ ਨੂੰ ਸਵਾਲ ਕਰਨ ਜਾਵਾਂਗੇ। ਕੱਲ ਪਟਿਆਲਾ ਦੇ ਵਿੱਚ ਦਰਅਸਲ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਹੋਣ ਜਾ ਰਹੀ ਹੈ। ਕਿਸਾਨਾਂ ਦੇ ਐਲਾਨ ਨੂੰ ਲੈ ਕੇ ਪ੍ਰਸ਼ਾਸਨ ਵੀ ਚੌਕਸ ਨਜ਼ਰ ਆ ਰਿਹਾ ਹੈ। ਪੀਐਮ ਦੀ ਰੈਲੀ ਨੂੰ ਲੈ ਕੇ ਸੁਰੱਖਿਆ ਦੇ ਵੱਡੇ ਪ੍ਰਬੰਧ ਕੀਤੇ ਗਏ ਤੇ ਇਸ ਦੇ ਵਿਚਾਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਪੀਐਮ ਦੀ ਰੈਲੀ ਤੇ ਕੋਈ ਵੀ ਇਤਰਾਜ਼ ਨਹੀਂ, ਅਸੀਂ ਪੀਐਮ ਨੂੰ ਸਵਾਲ ਕਰਨ ਜਾਵਾਂਗੇ।
ਇਹਨਾਂ 100 ਦਿਨ ਰਹੇ ਨੇ।
ਆ ਦੇਖੋ, ਅੱਜ ਤਾਂ ਮੇਰੇ ਖਿਆਲ ਇਕੱਠ ਜਿਹੜਾ ਸੀਗਾ ਸਾਡਾ, ਜਿਹੜਾ ਪੰਡਾਲ ਇਹਨੂੰ 10 ਗੁਣਾ ਵੱਧ ਸੀਗਾ ਤੇ ਸਾਡੇ ਕੋਲ ਪ੍ਰਬੰਧ ਵੀ ਛੋਟਾ ਹੋ ਸਕਿਆ, ਗਾਂ ਤੋਂ ਵੱਡੇ ਕਰਨੇ ਪਏ। ਇਕੱਠ ਨੇ ਸਾਰੇ ਰਿਕਾਰਡ ਤੋੜ ਦਿੱਤੇ ਆ। ਬਹੁਤ ਵੱਡੇ ਪੱਧਰ ਤੇ ਲੋਕ ਸ਼ੰਭੂ ਵੀ ਆਏ ਆ, ਖਨੌਰੀ ਦੀਆਂ ਰਿਪੋਰਟਾਂ ਵੀ ਹੈਗਾ, ਡੱਬਵਾਲੀ ਤੇ ਰਾਜਸਥਾਨ ਚ ਵੀ ਆਏ ਹੈਗੇ ਆ। ਤਾਂ ਬਹੁਤ ਤਕੜਾ ਇਕੱਠ ਹੋਇਆ ਅੱਜ, ਸਫਲਤਮ ਇਕੱਠ ਹੋਇਆ ਹੈਗਾ। ਲੋਕਾਂ ਦੇ ਧੰਨਵਾਦੀ ਆ ਤੁਹਾਡੇ ਮਾਧਿਅਮ ਰਾਹੀਂ ਵੀ ਬਹੁਤ ਵਧੀਆ ਸਾਥ ਦਿੱਤਾ ਹੈਗਾ ਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਹੋਰ ਆਪਾਂ ਪ੍ਰੋਗਰਾਮ ਕਰਨੇ ਉਹਨਾਂ 'ਚ ਵੀ ਵੱਡੀ ਸਫਲਤਾ ਮਿਲੂ ਸਾਨੂੰ।
ਦੋ ਚੀਜ਼ਾਂ ਨੇ, ਇੱਕ ਤਾਂ ਤੁਸੀਂ ਹੁਣ ਤੈਅ ਕੀਤਾ ਅੱਜ ਦੀ ਮੀਟਿੰਗ ਦੇ ਵਿੱਚ ਕਿ ਭਾਜਪਾ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਘਰਾਂ ਦੇ ਬਾਹਰ ਬੈਠਣਾ ਹੈ। ਕਿੰਨੇ ਇੱਕ ਦਿਨ ਦਾ ਪ੍ਰੋਗਰਾਮ ਹੋਏਗਾ ਜਾਂ ਪਰਮਾਨੈਂਟ ਉਹਨਾਂ ਘਰਾਂ ਦੇ ਬਾਹਰ ਬੈਠੋਗੇ, ਔਰ ਕਿਹੜੇ ਕਿਹੜੇ ਲੀਡਰਾਂ ਦੇ ਘਰਾਂ ਦੇ ਬਾਹਰ ਬੈਠੋਗੇ?
ਹਾਂ ਦੇਖੋ, ਜਿੰਨੇ ਵੀ ਭਾਜਪਾ ਨੇ ਉਮੀਦਵਾਰਾਂ ਦੇ ਐਲਾਨ ਕੀਤੇ ਹੋਏ ਆ, ਲਗਭਗ ਇਹੀ ਹੋਰ ਨਵਾਂ ਆ ਗਿਆ ਤੇ ਉਹਨਾਂ ਗਾੜੀ 28 ਨੂੰ ਆਪਾਂ ਉਹਨਾਂ ਦੇ ਬਾਹਰ ਪੂਰੇ ਵੱਡੇ ਇਕੱਠ ਕਰਾਂਗੇ, ਘਿਰਾਓ।
ਹੂੰ ਇੱਕ ਦਿਨ ਦਾ ਹੋਏਗਾ 28 ਤਰੀਕ?
ਇੱਕ ਦਿਨ ਦਾ ਹੋਏਗਾ।
ਹਾਂ, 28 ਤਰੀਕ ਨੂੰ।
28 ਤਰੀਕ, 28 ਮਈ ਨੂੰ।
ਠੀਕ ਹੈ।
ਤੇ ਲੋਕਾਂ ਨੂੰ ਅਪੀਲ ਕਰਦੇ ਤੁਹਾਡੇ ਮਾਧਿਅਮ ਰਾਹੀਂ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਪਹੁੰਚਣ।
ਪ੍ਰਧਾਨ ਮੰਤਰੀ ਆ ਰਹੇ ਆ ਕੱਲ ਪਟਿਆਲਾ, ਪ੍ਰਸ਼ਾਸਨ ਤੁਹਾਨੂੰ ਰੋਕ ਰਿਹਾ, ਕਹਿ ਰਿਹਾ ਕਿ ਨਾ ਜਾਓ, ਇੱਥੇ ਹੀ ਬੈਠੇ ਰਹੋ, ਥਾਂ ਤੁਹਾਨੂੰ ਦੇ ਦਿੰਨੇ ਆ। ਹੁਣ ਕੀ ਜਥੇਬੰਦੀਆਂ ਨੇ ਵਿਚਾਰ ਕੀਤਾ ਹੈ ਕਿ ਪ੍ਰਧਾਨ ਮੰਤਰੀ ਕੋਲ ਜਾਣਾ ਹੈ, ਸਵਾਲ ਪੁੱਛੇ ਜਾਣੇ ਹੈ, ਕਿਉਂਕਿ ਪ੍ਰਸ਼ਾਸਨ ਤੁਹਾਨੂੰ ਰੋਕੇਗਾ, ਜਾਣ ਨਹੀਂ ਦੇਗਾ, ਤਾਂ ਫਿਰ ਕੀ ਸਟ੍ਰੈਟਜੀ, ਕੀ ਪਲੈਨਿੰਗ ਜਿਹੜੀ ਉਹ ਬਣਾਈ ਹੈ?
ਮੇਰੇ ਖਿਆਲ ਬਣਦਾ ਨਹੀਂ ਕਿ ਪ੍ਰਸ਼ਾਸਨ ਦਾ ਜਾਂ ਤਾਂ ਸੀਗੇ ਵੀ ਰੈਲੀ ਹੋਣ ਨਹੀਂ ਦੇਣੀ ਹੈਗੀ, ਜਾਂ ਸਾਡਾ ਇਹ ਇਰਾਦਾ ਹੋਏ ਵੀ ਕੋਈ ਰੈਲੀ ਵਿੱਚ ਵੜ ਕੇ ਕੁਝ ਕਰਨਾ ਨਾ ਕਰਨ ਉਹ ਰੈਲੀ।
ਹਾਂ, ਹੂੰ ਹੂੰ
ਸਾਡਾ ਤਾਂ ਇੰਨਾ ਹੀ ਆ ਵੀ ਸਾਨੂੰ ਬਹਾਲ ਕੇ ਆਹਮੋ ਸਾਹਮਣੇ ਸਵਾਲ ਜਵਾਬ ਕਰਾ ਲੈਣੇ ਨੇ। ਅਸੀਂ ਤਾਂ ਕਹਿੰਦੇ ਸ਼ੀਸ਼ੇ ਦੀ ਕੰਧ ਵੀ ਕੱਢ ਲਓ ਵਿੱਚ, ਕੱਢਣੀ ਹੈ।
ਹੂੰ ਹੂੰ।
ਤੇ ਇਹ ਉਹੀ ਸਵਾਲ ਨੇ ਸਾਡੇ ਜਿਹੜੇ ਮੋਰਚੇ ਦੇ ਸਵਾਲ ਨੇ। ਹੁਣ ਦੇਖਦੇ ਪ੍ਰਸ਼ਾਸਨ ਕੀ ਕਹਿੰਦਾ ਹੈਗਾ।
ਤਾਂ ਪ੍ਰਧਾਨ ਮੰਤਰੀ ਦੀ ਰੈਲੀ ਤੋਂ ਇੱਕ ਦਿਨ ਪਹਿਲਾਂ ਵੀ ਬੀਜੇਪੀ ਉਮੀਦਵਾਰ ਦਾ ਵਿਰੋਧ ਹੋਇਆ। ਬਠਿੰਡਾ ਦੇ ਵਿੱਚ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਜਦੋਜਹਿਦ ਹੋਈ ਹੈ। ਪਿੰਡ ਮਹਿਮਾ ਸਵਾਈ ਤੇ ਮਹਿਮਾ ਸਰਜਾ ਦੇ ਵਿੱਚ ਧੱਕਾ ਮੁੱਕੀ ਹੋਈ। ਪ੍ਰਦਰਸ਼ਨਕਾਰੀਆਂ ਦੇ ਵਿੱਚ ਮਹਿਲਾ ਕਿਸਾਨ ਵੀ ਸ਼ਾਮਲ ਸਨ। ਬੀਜੇਪੀ ਉਮੀਦਵਾਰ ਨੂੰ ਸਵਾਲ ਕਰਨ ਦਰਅਸਲ ਕਿਸਾਨ ਪਹੁੰਚੇ ਹੋਏ ਸਨ, ਕਿਉਂਕਿ ਪਿੰਡ ਦੇ ਵਿੱਚ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਪ੍ਰਚਾਰ ਕਰਨ ਦੇ ਲਈ ਪਹੁੰਚੇ ਤੇ ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਵੀ ਪਹੁੰਚ ਗਏ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਪੁਲਿਸ ਦਾ ਪਹਿਲਾਂ ਹੀ ਸਖਤ ਪਹਿਰਾ ਸੀਗਾ ਤੇ ਤਸਵੀਰਾਂ ਦੇ ਵਿੱਚ ਹੀ ਨਜ਼ਰ ਆ ਰਿਹਾ ਹੈ ਕਿ ਕਿਸਾਨਾਂ ਤੇ ਪੁਲਿਸ ਮੁਲਾਜ਼ਮਾਂ ਦੇ ਵਿਚਕਾਰ ਧੱਕਾ ਮੁੱਕੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਮੌਕੇ ਤੋਂ ਖਦੇੜਿਆ ਜਾ ਰਿਹਾ ਹੈ। ਦਰਅਸਲ ਜਦੋਂ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਇੱਥੇ ਇਸ ਪਿੰਡ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਪਹੁੰਚੇ ਸਨ ਤਾਂ ਇਸੇ ਦੌਰਾਨ ਹੀ ਵਿਰੋਧ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਕਿਸਾਨ ਪਹੁੰਚ ਗਏ। ਮਹਿਲਾ ਕਿਸਾਨਾਂ ਵੀ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀਆਂ ਨੇ ਤੇ ਇਸੇ ਦੌਰਾਨ ਹੀ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਮੌਕੇ ਤੋਂ ਖਦੇੜਿਆ ਗਿਆ।
ਸਾਨੂੰ ਵਿਰੋਧਤਾ ਵੀ ਨਹੀਂ ਕਰਨ ਦਿੰਦੇ ਆ ਬਿਨਾਂ ਵਰਦੀ ਤੋਂ ਸਟਾਫ ਹੀ।
ਤਾਂ ਸ਼ੰਭੂ ਬਾਰਡਰ ਤੇ ਚੱਲ ਰਹੇ ਅੰਦੋਲਨ ਦੇ 100 ਦਿਨ ਪੂਰੇ ਹੋ ਗਏ ਨੇ। 100 ਦਿਨ ਪੂਰੇ ਹੋਣ ਤੇ ਕਿਸਾਨਾਂ ਨੇ ਸ਼ਕਤੀ ਪ੍ਰਦਰਸ਼ਨ ਕੀਤਾ। ਸ਼ੰਭੂ ਬਾਰਡਰ ਤੇ ਵੱਡਾ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਮਹਿਲਾਵਾਂ ਵੀ ਸ਼ਾਮਲ ਹੋਈਆਂ। ਕਿਸਾਨ ਲੀਡਰਾਂ ਨੇ 100 ਦਿਨਾਂ ਦੇ ਅੰਦੋਲਨ ਦੇ ਉਤਰਾਅ ਚੜ੍ਹਾਅ ਤੇ ਗੱਲਬਾਤ ਕੀਤੀ ਤੇ ਅੱਗੇ ਦੀ ਰਣਨੀਤੀ ਤੇ ਵਿਚਾਰ ਕੀਤਾ ਗਿਆ। ਕਿਸਾਨ ਲੀਡਰਾਂ ਨੇ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ।
ਮੈਂ ਮੰਨੇ ਲਈਆਂ ਨੇ, ਸਿਰਫ ਲਾਗੂ ਕਰਵਾਉਣੀਆਂ ਤੀਆਂ। ਪਰ ਆ ਉੱਤਰ ਭਾਰਤ ਦੀ ਸਾਰੀ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ, ਸਾਰੀ ਜਨਤਾ ਦਾ ਦੋਵਾਂ ਫੋਰਮਾਂ ਵੱਲੋਂ ਰਿਣੀ ਆ, ਧੰਨਵਾਦੀ ਆ। ਜਿੱਡਾ ਵੱਡਾ ਉਹਨਾਂ ਨੇ ਇਕੱਠ ਕੀਤਾ, ਸ਼ਾਇਦ ਸਾਡੇ ਕੋਲੇ ਓਡਾ ਪ੍ਰਬੰਧ ਨਹੀਂ ਸੀ। ਜਿਵੇਂ ਇੰਨੀ ਜ਼ਿਆਦਾ ਗਰਮੀ ਸੀ, ਸਰਕਾਰ ਦੇ ਅਨਾਉਂਸਮੈਂਟ ਆਏ ਹੋਏ ਆ ਵੀ ਤੁਸੀਂ ਘਰਾਂ ਤੋਂ ਬਾਹਰ ਨਹੀਂ ਨਿਕਲਣਾ, ਪਰ ਲੱਖਾਂ ਜੇ ਕਹੇ ਸੀ, ਅਸੀਂ ਤਾਂ ਕਹਿਣ ਵਾਲੇ ਆ ਦਿੱਤੇ, ਅਸੀਂ ਤਾਂ ਧੰਨਵਾਦੀ ਆ ਉਹਨਾਂ ਦੇ। ਜਿਹੜੀਆਂ ਦੋ ਅਨਾਉਂਸਮੈਂਟਾਂ ਵਾ, ਇੱਕ ਤਾਂ 28 ਮਈ ਨੂੰ ਜਿਹੜੇ ਪੰਜਾਬ ਤੇ ਹਰਿਆਣਾ ਦੇ ਵਿੱਚ ਭਾਜਪਾ ਦੇ ਜਿਹੜੇ 12 ਮੂਹਰੇ ਜਾਣਾ, ਉਹ 28 ਮਈ ਨੂੰ ਇੱਕ ਦਿਨ ਵਾਸਤੇ ਜਾਇਆ ਜਾਊਗਾ। ਉਹਨਾਂ ਦਾ ਜਿਹੜਾ ਮੌਕੇ ਦਾ ਕੈਂਡੀਡੇਟ ਉਹ ਚੁਣਨਾ, ਕੋਈ ਹੋਰ ਚੁਣਨਾ, ਇਹ ਸਾਡੀ ਲੀਡਰਸ਼ਿਪ ਆਪਣੇ ਜ਼ਿਲ੍ਹੇ ਵਾਈਜ਼ ਤੈਅ ਕਰ ਲੂਗੀ।